ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਰਬਾਬ ਜਦੋਂ ਗੁਰੂ ਨਾਨਕ ਮਹਾਰਾਜ ਜੀ ਨੇ ਸ਼ੁਰੂਆਤ ਕੀਤੀ ਕੀਰਤਨ ਦੀ, ਤਾਂ ਭਾਈ ਮਰਦਾਨਾ ਜੀ ਰਬਾਬ ਦੇ ਨਾਲ ਕੀਰਤਨ ਕਰਿਆ ਕਰਦੇ ਸਨ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਤਾਊਸ ਤੇ ਹੋਰ ਬਹੁਤ ਸਾਰੀਆਂ, ਸਰੰਗੀ ਵੀ ਆ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਕਹਿੰਦੇ ਢਾਡੀ ਸਿੰਘਾਂ ਨੂੰ ਦੱਸਿਆ ਕਿ ਤੁਸੀਂ ਵਾਰਾਂ ਗਾਣੀਆਂ ਨੇ, ਤਾਂ ਉਹ ਸਰੰਗੀ ਦੇ ਨਾਲ ਗਾਇਆ ਕਰਦੇ ਸਨ। ਲੇਕਿਨ ਇਹ ਜਿਹੜੇ ਤੰਤੀ ਸਾਜ਼ ਨੇ, ਇਹ ਗਾਇਬ ਹੁੰਦੇ ਜਾ ਰਹੇ ਨੇ, ਇਹਨਾਂ ਨੂੰ ਵਜਾਉਣ ਵਾਲੇ ਵੀ ਘਟਦੇ ਜਾ ਰਹੇ ਨੇ ਤੇ ਇਹ ਆਪ ਵੀ ਘਟਦੇ ਜਾ ਰਹੇ ਨੇ। ਲੇਕਿਨ ਇਸ ਵਕਤ ਤੁਹਾਨੂੰ ਖੂਬਸੂਰਤ ਤਸਵੀਰਾਂ ਵਿਖਾ ਰਹੇ ਹਾਂ ਉਹਨਾਂ ਸਾਜ਼ਾਂ ਦੀਆਂ। ਸਾਡੀ ਖੁਸ਼ਕਿਸਮਤੀ ਹੈ, ਇਸ ਵਕਤ ਸਾਡੇ ਨਾਲ ਮੈਮ ਵੀ ਮੌਜੂਦ ਨੇ। ਮੈਮ, ਸਾਨੂੰ ਪਲੀਜ਼ ਦੱਸੋ ਜੋ ਅਸੀਂ ਇੱਥੇ ਵੇਖ ਰਹੇ ਹਾਂ।
ਸਰ, ਇੱਦਾਂ ਹੈ ਜੀ ਕਿ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਜਿਹੜੀ 68th conference, educational conference Chief Khalsa Diwan ਵੱਲੋਂ ਹੈ, ਇਹ ਜਿਹੜੀ ਪ੍ਰਦਰਸ਼ਨੀ ਹੈ, ਇਹ ਉਹਦਾ ਇੱਕ ਹਿੱਸਾ ਹੈ। ਤੇ ਇੱਥੋਂ ਦਾ ਜਿਹੜਾ ਸਾਨੂੰ ਟੌਪਿਕ ਮਿਲਿਆ ਸੀ, ਉਹ ਤੁਸੀਂ ਇਹ ਦੇਖ ਸਕਦੇ ਹੋ, ਇਹ ਤੰਤੀ ਸਾਜ਼ ਅਤੇ ਸ਼ਸਤਰ ਪ੍ਰਦਰਸ਼ਨੀ ਹੈ ਜੀ। ਤੇ ਇਹ ਸਾਰੇ ਪਾਸੇ ਅਸੀਂ ਦੇਖ ਰਹੇ ਹਾਂ, ਇਹ ਸਾਰੇ ਤੰਤੀ ਸਾਜ਼ ਇੱਥੇ ਡਿਸਪਲੇਡ ਨੇ। ਤੁਸੀਂ ਗੱਲ ਕੀਤੀ ਰਬਾਬ ਦੀ, ਤੇ ਸ਼ੁਰੂਆਤ ਤੇ ਰਬਾਬ ਤੋਂ ਹੀ ਹੈ। ਇਹ ਸਾਰੇ ਰਬਾਬ ਦੇ ਰੂਪ ਹੌਲੀ ਹੌਲੀ ਵੱਖਰੇ ਵੱਖਰੇ ਬਣਦੇ ਕਰਕੇ, ਇਹ ਦੇਖੋ ਤੁਸੀਂ ਕਿੰਨੇ ਸਾਰੇ ਇਹ ਵੱਖਰੇ ਰੂਪ ਬਣ ਗਏ ਨੇ ਉਹਦੇ। ਔਰ ਇਹ ਜਿਹੜੇ ਸ਼ਸਤਰ ਨੇ ਔਰ ਜਿਹੜੇ ਇਹ ਤੰਤੀ ਸਾਜ਼ ਨੇ, ਇਹ ਸਾਰੇ ਔਰਫਨੇਜ ਤੋਂ ਆਏ ਨੇ ਜੀ, ਅੰਮ੍ਰਿਤਸਰ ਤੋਂ। ਤੇ ਹਾਂਜੀ, ਇਹ ਉੱਥੋਂ ਬਕਾਇਦਾ ਬੱਚਿਆਂ ਦੀ ਇੱਕ ਪੂਰਾ ਗਰੁੱਪ ਆਇਆ ਹੈ, 14-15 ਬੱਚੇ ਨੇ ਜਿਹੜੇ ਉੱਥੇ ਰਹਿ ਕੇ ਹੀ ਇਹ ਤੰਤੀ ਸਾਜ਼ ਚਲਾਣਾ ਜਾਂ ਵਜਾਣਾ ਸਿੱਖਦੇ ਨੇ। ਹਾਂਜੀ।
ਬੱਚੇ ਫਿਰ ਉਹਨਾਂ ਦੇ ਨਾਲ ਅਸੀਂ ਜ਼ਰੂਰ ਮੁਲਾਕਾਤ ਕਰਾਂਗੇ। ਉਹ ਬੱਚੇ ਹਲੇ ਸ਼ਾਇਦ ਕਿਤੇ ਲੰਗਰ ਪਾਣੀ ਖਾਣ ਚਲੇ ਗਏ ਆ।
ਲੰਗਰ ਪਾਣੀ ਖਾਣ ਚਲੇ ਗਏ ਨੇ ਤੇ ਕੱਲ ਸਵੇਰੇ 9 ਵਜੇ, 9:30 ਵਜੇ ਇਹ ਫਿਰ ਪ੍ਰਦਰਸ਼ਨੀ ਜਿਹੜੀ ਹੈ ਉਹ ਖੁੱਲ ਜਾਏਗੀ, ਬੱਚੇ ਇੱਥੇ ਹੀ ਹੋਣਗੇ। ਪਰ ਇਹ ਬੱਚੇ ਸਪੈਸ਼ਲੀ ਇਸ ਕਾਨਫਰੰਸ ਦਾ ਹਿੱਸਾ ਬਣਨ ਵਾਸਤੇ ਔਰਫਨੇਜ ਤੋਂ ਆਏ ਨੇ ਤੇ ਉਹਨਾਂ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਇੱਕ ਇੱਕ ਸਾਜ਼ ਦੇ ਬਾਰੇ ਜਾਣਕਾਰੀ ਦਿੱਤੀ।
ਠੀਕ ਹੈ ਜੀ। ਔਰ ਬੜੇ ਤਰੀਕੇ ਦੇ ਨਾਲ ਇਹ ਸਜਾਏ ਵੀ ਹੋਏ ਹੈ, ਦੇਖ ਕੇ ਵੀ ਰੂਹ ਖੁਸ਼ ਹੁੰਦੀ ਹੈ। ਜਦੋਂ ਬੱਚੇ ਆ ਜਾਣਗੇ, ਅਸੀਂ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਕਿਵੇਂ ਚਲਾਉਂਦੇ ਆ ਉਹ ਇਹਨਾਂ ਸਾਜ਼ਾਂ ਨੂੰ, ਉਹ ਵੀ ਅਸੀਂ ਵੇਖਾਂਗੇ ਤੇ ਉਹ ਵੀ ਉਹਨਾਂ ਦੀ ਮਧੁਰ ਆਵਾਜ਼ ਵੀ ਸੁਣਾਂਗੇ। ਸੋ ਇਸ ਵਕਤ ਤੁਸੀਂ ਵੇਖ ਰਹੇ ਹੋ ਸਾਡੇ ਵਿਰਸੇ ਦੇ ਨਾਲ ਜੁੜੀਆਂ ਹੋਈਆਂ ਪੁਰਾਣੀਆਂ ਚੀਜ਼ਾਂ, ਇਹਨਾਂ ਦੀ ਵੀ ਪ੍ਰਦਰਸ਼ਨੀ ਲਾਈ ਹੋਈ ਹੈ ਬੱਚਿਆਂ ਨੇ। ਸੋ ਇੱਕ ਵਾਰੀ ਤੁਹਾਨੂੰ ਇੰਟਰੋਡਕਸ਼ਨ ਦੇ ਦਈਏ ਤੇ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਕੁਝ ਹੈਗਾ ਹੈਂਡਲੂਮਸ ਤਿਆਰ ਕੀਤੇ ਹੋਏ ਤੁਸੀਂ?
ਹਾਂਜੀ ਸਰ, ਅਸੀਂ ਪਿੰਗਲਵਾੜਾ ਵੱਲੋਂ ਆਏ ਹਾਂ ਅੰਮ੍ਰਿਤਸਰ ਤੋਂ। ਤੇ ਇਹ ਸਾਰਾ ਕੁਛ ਹੱਥ ਨਾਲ ਬਣਿਆ ਹੋਇਆ ਹੈ। ਇਹ ਬੱਚੇ ਨੇ ਪਿੰਗਲਵਾੜੇ ਦੇ, ਭਗਤ ਪੂਰਨ ਸਿੰਘ ਜੀ ਨੇ ਪਿੰਗਲਵਾੜਾ ਸ਼ੁਰੂ ਕੀਤਾ ਸੀਗਾ ਤੇ ਇਹ ਬੱਚੇ ਫਿਰ ਉੱਥੇ ਸਿੱਖਦੇ ਨੇ, ਸਿਲਾਈ ਸੈਂਟਰ ਹੈ ਉੱਥੇ। ਅਸੀਂ ਇਹ ਉਹਨਾਂ ਨੂੰ ਸਿਖਾਉਂਦੇ ਹਾਂ ਵੀ ਬਿਜ਼ੀ ਰਹਿਣ, ਇਹਨਾਂ ਦਾ ਜੀਅ ਲੱਗਿਆ ਰਵੇ ਤੇ ਨਾਲੇ ਇਹਨਾਂ ਨੂੰ ਹੱਥੀਂ ਕੰਮ ਕਰਨ ਦੀ ਜਾਚ ਆਵੇ।
ਠੀਕ ਹੈ। ਤੇ ਨਾਲ ਦੀ ਨਾਲ ਇੱਕ ਜਿਹੜਾ ਜ਼ਿੰਦਗੀ ਦਾ ਚਲਾਉਣ ਵਾਸਤੇ ਇੱਕ ਸਹਾਰਾ ਚਾਹੀਦਾ ਹੁੰਦਾ ਹੈ, ਇਨਕਮ ਦਾ ਸੋਰਸ ਹੋ ਜਾਂਦਾ ਹੈ।
ਹਾਂਜੀ, ਹਾਂਜੀ। ਹਾਂਜੀ, ਦੂਜੀ ਗੱਲ ਹੈ ਸਾਰਾ ਪੁਰਾਣਾ ਕਲਚਰ ਹੈ, ਹੱਥ ਦੀਆਂ ਕੱਢੀਆਂ ਚਾਦਰਾਂ ਨੇ, ਇਹ ਦੇਖੋ, ਤੇ ਉੱਥੇ ਪੱਖੀਆਂ ਨੇ, ਛੱਜ ਹੈ, ਸਭ ਕੁਝ ਪੁਰਾਣਾ ਕਲਚਰ ਵੀ ਅਸੀਂ ਨਾਲ ਨਾਲ ਰੱਖਿਆ। ਜੂਟ ਦੇ ਬੈਗ ਨੇ, ਉਹਦੇ ਤੇ ਉੜਾੜਾ ਕੱਢਿਆ ਬੱਚਿਆਂ ਨੇ।